ਇਹ ਜਿਹੜਾ ਅਸੀਂ ਪ੍ਰੋਜੈਕਟ ਸਪੋਰਟਸ ਦਾ ਸ਼ੁਰੂ ਕਰ ਰਹੇ ਹਾਂ, ਇਹ ਸਾਡੀ ਜਿਹੜੀ ਸੋਚ ਵਿੱਚ ਹੈ ਕਿ ਬੱਚਿਆਂ ਨੂੰ ਪ੍ਰਮੋਟ ਕਰਿਆ ਜਾਵੇ ਤੇ ਇਹਨਾਂ ਦਾ ਸਾਰਾ ਮੋਟੀਵੇਸ਼ਨਲ ਜਿਹੜਾ ਹੈ ਸਾਡੀ ਸੋਚ ਸਾਹਮਣੇ ਆਉਂਦੀ ਹੈ ਕਲੱਬ ਦੀ ਤਰਫੋਂ। ਤੇ ਜਿੱਥੇ ਵੀ ਬੱਚੇ ਆਪਣੇ ਅੱਜ ਕੱਲ੍ਹ ਫ੍ਰੀ ਹੈ, ਵਕੇਸ਼ਨਸ ਵੀ ਹੈ, ਤਾਂ ਉਹਨਾਂ ਵਾਸਤੇ ਵੀ ਥੋੜ੍ਹਾ ਜਿਹਾ ਇੱਕ ਚੇਂਜ ਮਿਲ ਜਾਏਗਾ, ਕਿਉਂਕਿ ਸਾਰਿਆਂ ਨੂੰ ਇੰਟਰਸਟ ਤਾਂ ਰਹਿੰਦਾ ਲੇਕਿਨ ਹੁੰਦੇ ਨਹੀਂ ਹੈ ਟੂਰਨਾਮੈਂਟ ਦੇ ਰਾਜਪੁਰੇ, ਤੇ ਇਸ ਕਰਕੇ ਵੀ ਇਹ ਇੱਕ ਸਾਡਾ
ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਵਾਲਾ ਜੋ ਟੂਰਨਾਮੈਂਟ ਹੈ, ਟੋਟਲੀ ਸਮਰਪਿਤ ਹੈ ਮਨੀਸ਼ ਵਰਮਾ ਜੀ ਨੂੰ, ਤਾਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਵੀ ਟੂਰਨਾਮੈਂਟ ਵੀ ਹੈ, ਵਕੇਸ਼ਨਸ ਵੀ ਹੈ ਔਰ ਸਮਰਪਣ ਵੀ ਹੈ?
ਜਿਵੇਂ ਅਸੀਂ ਸਾਰੀ ਸੋਚ ਰੱਖ ਕੇ ਦੇਖਿਆ ਟਾਈਮਿੰਗ ਦੇ ਹਿਸਾਬ ਨਾਲ ਕਿ ਵਕੇਸ਼ਨਸ ਵੀ ਹੈ, ਪ੍ਰਧਾਨ ਜੀ ਨੇ ਵੀ ਕਿਹਾ ਵੀ ਆਪਾਂ ਮਨੀਸ਼ ਦਾ ਆਪਾਂ ਕਰਦੇ ਹੀ ਹਾਂ, ਤਾਂ ਇਸ ਵਾਰ ਅਸੀਂ ਉਹ ਤਾਂ ਰੱਖਿਆ ਹੀ ਹੋਇਆ ਸੀ ਕਿ ਮਾਈਂਡ 'ਚ ਅਸੀਂ ਰੱਖਣਾ ਹੀ ਰੱਖਣਾ, ਤੇ ਉਹ ਤਾਂ ਯਾਦਗਾਰੀ 'ਚ ਅਸੀਂ ਜ਼ਰੂਰ ਕਰਦੇ ਹੀ ਹਾਂ।
आपको मैं बताना चाहूँगा कि हमारे बहुत ही अच्छे साथी मनीष वर्मा जी, जो कि हमें छोड़कर चले गए हैं, उनकी याद में जॉन्स क्लब और राजपुरा की तरफ से पिछले साल भी एक बैडमिंटन टूर्नामेंट आयोजित किया गया और उनकी याद में इस साल भी 11 जून 2025 दिन बुधवार से 12 तारीख, 13 तारीख, 14 तारीख और 15 तारीख दिन रविवार तक हमारे साथी मनीष वर्मा जी की याद में एक काफ़ी भव्य बैडमिंटन टूर्नामेंट का आयोजन किया जा रहा है, जिसके अंदर तीन ग्रुप बनाए जाएंगे, अंडर 16, अंडर 19 और ओपन। इसी तरह ये तो हो गए पुरुष के, इसी तरह महिलाओं के अंदर भी अंडर 16, अंडर 19 और ओपन टूर्नामेंट कराया जा रहा है। इस सारे सारे कार्यक्रम की जो हमारे प्रोजेक्ट चेयरमैन हैं, वो हमारे मनोज चोपड़ा जी हैं और सारा की सारा काम, सारा का सारा टूर्नामेंट डॉक्टर राजेंद्र सैनी जी की देखरेख में होगा, जो कि हमारे एनटीसी स्कूल के अंदर फिजिकल कोच हैं और इनकी टीम के साथ सारा का सारा कार्य होगा। जैसा कि आपको बता दूं कि हमारे मनीष वर्मा जी बहुत ही खेल प्रेमी, स्पोर्ट्स के अंदर, समाज सेवा के अंदर और इस क्लब के अंदर उनका बहुत अच्छा योगदान रहा है। वो दो या तीन बार इस क्लब के सेक्रेटरी भी रहे हैं और वर्मा परिवार का इस क्लब में काफ़ी योगदान रहा है।
ਸੈਣੀ ਜੀ, ਕੀ ਕਹਿਣਾ, ਤੁਸੀਂ ਇਸ ਪ੍ਰੋਜੈਕਟ ਦੇ ਕੋਚ ਹੋ ਔਰ ਆਉਣ ਵਾਲੇ ਸਮੇਂ 'ਚ ਤੁਹਾਡੇ ਅੰਡਰ ਹੀ ਇਹ ਵਾਲਾ ਜੋ ਟੂਰਨਾਮੈਂਟ ਹੋ ਰਿਹਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਜੈਂਟਸ ਕਲੱਬ ਦਾ ਤੇ ਇਹਨਾਂ ਦੇ ਮੈਂਬਰ ਜੀ ਦਾ ਤੇ ਦਿਨੇਸ਼ ਜੀ ਦਾ ਧੰਨਵਾਦ ਕਰਦਾ ਦਿਲੋਂ ਕਿ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਇੱਕ ਤਾਂ ਕਿਸੇ ਨੂੰ ਯਾਦ ਕਰਨਾ, ਉਹ ਦਿਲਾਂ ਦੇ ਵਿੱਚ ਨੇ ਵਰਮਾ ਜੀ ਇਹਨਾਂ ਦੇ ਵਸੇ ਹੋਏ। ਦੂਜਾ ਜੋ ਸਮਾਂ ਚੱਲ ਰਿਹਾ ਤੇ ਯੂਥ ਲਈ ਇਹ ਬੜਾ ਵਧੀਆ ਉਪਰਾਲਾ, ਕਿਉਂਕਿ ਪਿੱਛੇ ਜਿਹੇ ਵੀ ਪੰਜਾਬ ਸਰਕਾਰ ਨੇ ਇੱਕ ਮੁੱਦਾ ਚੱਕਿਆ ਸੀ ਯੁੱਧ ਨਸ਼ਿਆਂ ਵਿਰੁੱਧ, ਤਾਂ ਉਹ ਵੀ ਇਸੇ ਲਈ ਸੀ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ। ਤੇ ਇਹਨਾਂ ਦਾ ਵੀ ਮਕਸਦ ਇਹੀ ਹੈ ਕਿ ਇੱਕ ਚੈਨਲ, ਇੱਕ ਮਾਧਿਅਮ ਹੋ ਗਿਆ ਕਿ ਵਰਮਾ ਜੀ ਦੇ ਸਾਰਾ ਸੁਨੇਹਾ ਲੱਗ ਰਿਹਾ, ਉਹਨਾਂ ਦੀ ਯਾਦ ਨੂੰ ਹਮੇਸ਼ਾ ਲਈ ਤਾਜ਼ਾ ਰੱਖਣ ਲਈ ਇਹ ਬਹੁਤ ਵਧੀਆ ਉਪਰਾਲਾ। ਇਹਦੇ ਵਿੱਚ ਜਿਹੜਾ ਹੈ ਇਹ ਟੂਰਨਾਮੈਂਟ ਤਿੰਨ ਕਿਸਮਾਂ ਦਾ ਹੈ ਅੰਡਰ 16, ਅੰਡਰ 19 ਤੇ ਓਪਨ ਦਾ ਜੀ।
ਜੀ।
ਦੋਨੋਂ ਗਰੁੱਪ ਨੇ ਇਹਦੇ ਵਿੱਚ, ਲੜਕੀਆਂ ਦੇ ਵੀ ਤੇ ਲੜਕਿਆਂ ਦੇ ਵੀ। ਤੇ ਜਿਹੜੀ ਇਹਦੀ ਡੇਟ ਹੈ, ਸਥਾਨ ਜੈਂਟਸ ਕਲੱਬ ਰਾਜਪੁਰਾ ਹੈ ਜੀ। ਤੇ ਇਹ 11 ਤਰੀਕ ਤੋਂ ਲੈ ਕੇ 15 ਤਰੀਕ ਤੱਕ ਜਿਹੜਾ ਚੱਲੇਗਾ ਜੀ ਕੰਟੀਨਿਊ। ਟਾਈਮਿੰਗ ਜਿਹੜੀ ਹੈ ਇਹਦੀ 4 ਵਜੇ ਤੋਂ ਸ਼ੁਰੂ ਹੋਵੇਗਾ। ਤੇ ਇੱਕ ਬਹੁਤ ਵਧੀਆ ਗੱਲ ਦੱਸੀ ਹੈ ਦਿਨੇਸ਼ ਜੀ ਨੇ ਕਿ ਇਹ ਜਿਹੜਾ ਟੂਰਨਾਮੈਂਟ ਹੈ ਪੂਰੇ ਜ਼ਿਲ੍ਹੇ ਲਈ ਹੈ। ਜ਼ਿਲ੍ਹੇ ਦੇ ਵਿੱਚੋਂ ਕਿਤੋਂ ਵੀ ਕੋਈ ਵੀ ਜਿਹੜਾ ਪਲੇਅਰ ਆ ਸਕਦਾ ਬੈਡਮਿੰਟਨ ਦਾ। ਤੇ ਜਿਹੜੀ ਇਹਦੀਆਂ ਐਂਟਰੀ ਨੇ ਉਹ ਸੈਣੀ ਸਪੋਰਟਸ ਮਹਿੰਦਰਗੰਜ ਰੋਡ ਤੇ LIC ਦੇ ਨੀਅਰ, LIC ਦੇ ਨੇੜੇ ਜੀ, ਉੱਥੇ ਕੀਤੀਆਂ ਜਾਣਗੀਆਂ ਵਿਦਿਆਰਥੀਆਂ ਦੀਆਂ, ਪਲੇਅਰ ਦੀਆਂ। ਤੇ ਹਰ ਇੱਕ ਪਲੇਅਰ ਉੱਥੇ ਜਾ ਕੇ ਜਿਹੜੀ ਹੈ ਇੱਕ ਨਾਰਮਲ ਜਿਹੜੀ ਫੀਸ ਰੱਖੀ ਗਈ ਹੈ ਸਿਰਫ 50 ਰੁਪਏ। ਇਹ ਸਿਰਫ ਇਸੇ ਲਈ ਹੈ ਕਿ ਵਿਦਿਆਰਥੀਆਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਜਾਏਗੀ ਪੂਰੇ ਟੂਰਨਾਮੈਂਟ ਦੌਰਾਨ ਜੀ।
ਜੀ।
ਤੇ ਨਾਲ ਹੀ ਜਿਹੜੇ ਰਿਵਾਰਡ ਨੇ, ਜਿਹੜੇ ਪਲੇਅਰ ਅੱਗੇ ਆਉਣਗੇ ਤੇ ਉਹਨਾਂ ਲਈ ਪ੍ਰਾਈਜ਼ਸ ਰੱਖੇ ਗਏ ਨੇ। ਜਿਹੜਾ ਇਨਾਮ ਹੈ ਉਹ ਕੋਈ ਅਹਿਮੀਅਤ ਨਹੀਂ ਰੱਖਦਾ, ਜਿਹੜਾ ਇੱਕ ਖੇਡਣਾ, ਆਪਣੇ ਆਪ ਨੂੰ ਕਿਤੇ ਸਟੈਂਡ ਕਰਨਾ ਇੱਕ ਖਿਡਾਰੀ ਲਈ ਬਹੁਤ ਵੱਡੀ ਉਪਰਾਲਾ, ਬਹੁਤ ਵੱਡੀ ਗੱਲ ਹੈ।